ਅੱਜ ਪਹਿਲੀ ਜੁਲਾਈ ਤੋਂ ਦੇਸ਼ ਭਰ ਚ ਤਿੰਨ ਨਵੇਂ ਅਪਰਾਧਿਕ ਕਾਨੂੰਨ ਲਾਗੂ ਹੋ ਗਏ ਹਨ ਉਥੇ ਹੀ ਆਈਪੀਸੀ ਅਤੇ ਸੀਆਰਪੀਸੀ ਨੂੰ ਬਦਲ ਕੇ ਕਾਨੂੰਨ ਦੇ ਇੱਕ ਹੋਰ ਭਾਰਤੀ ਸਿਵਲ ਡਿਫੈਂਸ ਕੋਡ ਭਾਰਤੀ ਨਿਆਇਕ ਸੰਹਿਤਾ ਅਤੇ ਭਾਰਤੀ ਸਬੂਤ ਇਕੱਠੇ ਕੀਤੇ ਹਨ ਨਵੇਂ ਕਾਨੂੰਨਾਂ 'ਚ ਕੁਝ ਧਾਰਾਵਾਂ ਨੂੰ ਹਟਾ ਕੇ ਕੁਝ ਨਵੀਆਂ ਧਾਰਾਵਾਂ ਵੀ ਜੋੜੀਆਂ ਗਈਆਂ ਹਨ ਕਾਨੂੰਨ ਵਿੱਚ ਨਵੀਆਂ ਧਾਰਾਵਾਂ ਸ਼ਾਮਲ ਹੋਣ ਤੋਂ ਬਾਅਦ ਆਮ ਲੋਕਾਂ ਦੇ ਨਾਲ ਨਾਲ ਪੁਲਿਸ ਵਕੀਲਾਂ ਅਤੇ ਅਦਾਲਤਾਂ ਦੇ ਕੰਮਕਾਜ ਵਿੱਚ ਵੀ ਕਾਫੀ ਬਦਲਾਅ ਆਉਣਗੇ ਵਾਲਾ ਹੈ ਜਿਸ ਨੂੰ ਲੈ ਕੇ ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧਿਕਾਰੀਆਂ ਵੱਲੋਂ ਸਥਾਨਿਕ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਐਸਪੀ ਬਟਾਲਾ ਜਸਵੰਤ ਕੌਰ ਦਾ ਕਹਿਣਾ ਸੀ ਕਿ ਇਹ ਬਦਲਾਅ ਜਿੱਥੇ ਪੁਲਿਸ ਦੇ ਕੰਮਕਾਜ ਲਈ ਚੰਗਾ ਹੈ ਉੱਥੇ ਹੀ ਆਮ ਨਾਗਰਿਕਾਂ ਦੇ ਹੱਕ ਚ ਹੈ ਅਤੇ ਉਹਨਾਂ ਦੇ ਕੁਝ ਹੱਕ ਚ ਵਾਦਾ ਕੀਤਾ ਗਿਆ ਹੈ ਉੱਥੇ ਹੀ ਪੁਲਿਸ ਸਦਾਰੀ ਨੇ ਦਸਿਆ ਕਿ ਪਾਵੇ ਕੀ ਇਹ ਅਜ ਤੋ ਲਾਗੂ ਹੋਏ ਹਨ ਲੇਕਿਨ ਇਹਨਾਂ ਲਈ ਪੁਲਿਸ ਦੇ ਅਧਿਕਾਰੀ ਜੋ ਥਾਣਿਆਂ ਚ ਤੈਨਾਤ ਹਨ ਉਹਨਾਂ ਨੂੰ ਵਿਸ਼ੇਸ਼ ਟ੍ਰੇਨਿੰਗ ਦਿੱਤੀ ਗਈ ਹੈ ਅਤੇ ਇਸ ਤੋਂ ਇਲਾਵਾ ਉਹਨਾਂ ਨੂੰ ਲੀਗਲ ਅਫਸਰ ਦੇ ਤੌਰ ਤੇ ਦੋ ਵਕੀਲ ਵੀ ਮਿਲੇ ਹਨ ਜੋ ਉਹਨਾਂ ਨੂੰ ਮਦਦ ਕਰਾਂਗੇ ਅੱਛਾ ਤੁਸੀਂ ਆਪਣੇ ਬਾਰੇ ਦੱਸੋ ਮੇਰਾ ਨਾਮ ਹੈ ਮਹਿਤਾਬ ਕੌਰ ਅਲਨ ਮੇਰੀ ਅਪਾਇੰਟਮੈਂਟ ਹੋਈ ਹੈ ਅਸਿਸਟੈਂਟ ਲੀਗਲ ਆਫੀਸਰ ਪੰਜਾਬ ਪੁਲਿਸ ਚ ਅੱਛਾ ਜੀ ਕਿ ਕਿ ਇਹ ਦਾ ਟਾਈਮਿੰਗ ਹੈ ਜਿਹੜਾ ਆਪਾਂ ਸੀ ਜੀ ਹਾਂਜੀ ਸਰ ਸਾਡਾ ਕੰਮ ਆ ਜਦੋਂ ਤੋਂ ਐਫ ਆਰ ਲੌਂਚ ਹੋਗੀ ਉਦੋਂ ਤੋਂ ਲੈ ਕੇ ਚਲਾਨ ਪੇਸ਼ ਹੋਣ ਤੱਕ ਪੁਲਿਸ ਨੂੰ ਕੋਈ ਵੀ ਲੀਗਲ ਅਸਿਸਟੈਂਸ ਚਾਹੀਦੀ ਉਹ ਸਾਡੇ ਥਰੂ ਜਾਊਗੀ ਇੱਕ ਚੀਜ਼ ਆ ਜੀ ਹਾਂਜੀ ਹਾਂਜੀ ਮੈਂ ਜਿਵੇਂ ਮੈਂ ਪਹਿਲਾਂ ਵੀ ਬਾਰ-ਬਾਰ ਕਿਹਾ ਕਿ ਜੋ ਵੀ ਚੇਂਜਸ ਆਏ ਨੇ ਉਹਨਾਂ ਨੂੰ ਇੰਪਲੀਮੈਂਟੇਸ਼ਨ 'ਚ ਕੋਈ ਪ੍ਰੋਬਲਮ ਨਹੀਂ ਆਊਗੀ ਪਹਿਲੀ ਤੇ ਗੱਲ ਕਿਉਂਕਿ ਪੁਲਿਸ ਨੂੰ ਸਾਰੀ ਟ੍ਰੇਨਿੰਗ ਪ੍ਰੋਪਰਲੀ ਦਿੱਤੀ ਹੋਈ ਆ ਪੁਲਿਸ ਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਹੋਈ ਆ ਬਾਕੀ ਜਿਹੜੇ ਪ੍ਰੋਸੀਜਰਲ ਚੇਂਜਸ ਕੀਤੇ ਗਏ ਆ ਉਹ ਪਬਲਿਕ ਦੀ ਕਨਵੀਨੀਅੰਸ ਲਈ ਕੀਤੇ ਗਏ ਆ ਇਹਨਾਂ ਨੂੰ ਲੱਗਦਾ ਹੈ ਕਿ ਆਈ.ਟੀ.ਸੀ. ਔਰ ਨਵਾਂ ਇਨ ਚੇਂਜ ਕਿਵੇਂ ਦੇ ਕਿਸੇ ਕੋਲ ਕਹਿੰਦੇ ਲਿਖੋ सिर्फ़ देखो ਕੋ ਕੋਸ਼ਿਸ਼ ਅਫੈਂਸਸ ਨਵੇਂ ਚਾਹੀਦੇ ਸੀ ਜਿਹੜੇ ਇਹਦੇ ਚ ਆਏ ਨੇ ਤੇ ਜਿਵੇਂ ਮੇਨਲੀ मैं ਗੱਲ ਕਰੂੰਗੀ ਜਿਹੜੇ ਪ੍ਰੋਸੀਜਰ ਚ ਚੇਂਜਸ ਆਏ ਨੇ ਉਹ ਆ ਕਿ ਆਮ ਲੋਕਾਂ ਲਈ ਇਹ ਚੀਜ਼ਾਂ ਸੌਖੀਆਂ ਹੋਣ ਰਹੀਆਂ ਐ ਐਡਮਿਟਡ ਹੋਣ ਤੇ ਜੇ ਇੱਕ ਐਡ ਟ੍ਰੇਨਿੰਗ ਫੋਕਸ ਜਿਹੜਾ ਇੱਕ ਸਰ ਸਾਡੀਆਂ ਪ੍ਰੋਪਰ ਟ੍ਰੇਨਿੰਗ ਹੋਈਆਂ ਨੇ इवन ਹੁਣ ਵੀ ਸਾਡੀ ਟ੍ਰੇਨਿੰਗ ਚੱਲ ਰਹੀ ਆ। ਇਹਦੇ ਲਈ ਇੱਕ ਹਫਤੇ ਦੀ ਪ੍ਰੋਪਰ ਟ੍ਰੇਨਿੰਗ ਸਾਨੂੰ ਦਿੱਤੀ ਜਾਊਗੀ ਫਿਰ ਅਸੀਂ ਅਗੇ ਅਸਿਸਟ ਕਰਾਂਗੇ ਪੁਲਿਸ ਨੂੰ ਜਿੱਥੇ ਵੀ ਜ਼ਰੂਰਤ ਆ। ਡਿਫਰੈਂਟੀ ਕੋਆਰਡੀਨੇਟਰ ਕੀ ਆ ਸਰ ਜਿਵੇਂ ਈਐਫਆਈਆਰ ਹੋ ਗਈ ਜ਼ੀਰੋ ਈਐਫਆਈਆਰ ਹੋ ਗਈ ਹੁਣ ਵਕੂਆ ਕਿਤੇ ਵੀ ਹੋ ਗਿਆ ਤੁਸੀਂ ਕਿਸੇ ਵੀ ਪੁਲਿਸ ਸਟੇਸ਼ਨ ਚਾ ਕੇ ਉਹਦੀ ਇਨਫੋਰਮੇਸ਼ਨ ਦੇ ਸਕਦੇ ਹੋ ਉਹਦੀ ਈਐਫਆਈਆਰ ਲੋਜ ਹੋ ਗਈ ਤੇ ਉਹ ਅੱਗੇ ਟਰਾਂਸਫਰ ਹੋ ਜਾਊਗੀ ਈਜ਼ੀ ਹੋ ਜਾਊਗਾ। ਤੁਸੀਂ ਇਲੈਕਟ੍ਰੋਨਿਕੀ ਮੀਨਸ ਦੇ ਨਾਲ ਦੇ ਸਕਦੇ ਹੋ ਹੋ ਸਕਦਾ ਕਈ ਵਾਰੀ ਸਿਚੁਏਸ਼ਨ ਇਦਾਂ ਦੀ ਹੋਵੇ ਨਹੀਂ ਤੁਸੀਂ ਨਹੀਂ ਪਹੁੰਚ ਸਕਦੇ ਈਮੇਲ ਕਰ ਦੋ ਤਿੰਨ ਦਿਨਾਂ ਛਾ ਕੇ ਸਾਈਨ ਕਰ ਦੋ ਤੇ ਉਹ ਐਫਆਇਰ ਬਣ ਜੂਗੀ ਕੋਈ ਚੀਜ਼ ਹੈ ਉਹ ਲੋਕਾਂ ਤੱਕ ਅਵੇਅਰਨੈਸ ਕੇ ਵੀ ਪਹੁੰਚੇਗੀ ਸਰ ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ ਕਿ ਇੱਕ ਸੈਂਟ ਗਵਰਨਮੈਂਟ ਦੀ ਐਪ ਆ ਈ ਸੰਕਲਨ ਜਿਹਦੇ ਤੇ ਪ੍ਰੋਪਰ ਸਾਰੀ ਅਵੇਅਰਨੈਸ ਇਸ ਦੇ ਬਾਰੇ ਜੋ ਵੀ ਹੋਣੀ ਆ ਉਹ ਪਾਇਆ ਹੋਇਆ ਮਟੀਰੀਅਲ ਮਤਲਬ ਆਮ ਪਬਲਿਕ ਵੀ ਉਹਨੂੰ ਐਕਸੈਸ ਕਰ ਸਕਦੀ ਆ ਓਕੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਭਾਰਤ ਸਰਕਾਰ ਵੱਲੋਂ ਜਿਹੜੇ ਵੀ ਤਿੰਨ ਨਵੇਂ ਕਾਨੂੰਨ ਅੱਜ ਤੋਂ ਜਿਹੜੇ ਲਾਗੂ ਕੀਤੇ ਗਏ ਆ ਅੱਜ ਅਸੀਂ ਪ੍ਰੈਸ ਜਰੀਏ ਜਿਹੜੇ ਮੋਤਵਾਰ ਬੰਦੇ ਆ ਪ੍ਰਧਾਨਾ ਜਰੀਏ ਜਿਹੜਾ ਕਿ ਅਸੀਂ ਸਾਰਿਆਂ ਤੱਕ ਜਿਹੜਾ ਇਸ ਨੂੰ ਜਾਗਰੂਕ ਕਰਨਾ ਚਾਹੁੰਦੇ ਆਂਗੇ ਤਾਂ ਜੋ ਕਿ ਆਮ ਪਬਲਿਕ ਵੀ ਇਹਦੇ ਬਾਰੇ ਜਿਹੜਾ ਜਾਗਰੂਕ ਹੋ ਜਾਵੇ ਉਹਨਾਂ ਨੂੰ ਪਤਾ ਚੱਲ ਜੇ ਕਿ ਅੱਜ ਤੋਂ ਜਿਹੜੇ ਤਿੰਨ ਨਵੇਂ ਕਾਨੂੰਨ ਆ ਭਾਰਤ ਸਰਕਾਰ ਵੱਲੋਂ ਬਣਾਏ ਗਏ ਜਿਹੜਾ ਆਈਪੀਸੀ ਉਹ ਉਹ ਜਿਹੜੀ ਬੀਐਨਐਸ ਵਿੱਚ ਕਨਵਰਟ ਕੀਤੀ ਗਈ ਆ ਤੇ ਉਹਦੇ ਜਿਹੜੀਆਂ ਪਹਿਲਾਂ ਹੈਗੀਆਂ ਸੀਗੀਆਂ ਸਾਡੀਆਂ ਜਿਹੜੀਆਂ ਆਈਪੀਸੀ ਦੀਆਂ 511 ਸੀਗੀਆਂ ਉਹਨਾਂ ਨੂੰ ਘਟਾ ਕੇ 358 ਕੀਤਾ ਗਿਆ ਵਾ ਜਿਹੜੀ ਸਾਡੀ ਸੀਆਰਪੀਸੀ ਹੈ ਉਹਦੀਆਂ ਧਾਰਾਂ ਜਿਹੜੀਆਂ ਪਹਿਲਾਂ ਹੈਗੀਆਂ ਸੀਗੀਆਂ ਉਹ ਸਾਡੀਆਂ ਹੈਗੀਆਂ ਸੀ 484 ਉਹਨਾਂ ਨੂੰ 500 ਉਹਨਾਂ ਨੂੰ ਵਧਾ ਦਿੱਤਾ ਗਿਆ ਉਹਨਾਂ ਨੂੰ 500 ਕੀਤਾ ਗਿਆ ਵਾ ਤੇ ਜਿਹੜਾ ਸਾਡਾ ਐਵੀਡੈਂਸ ਐਕਟ ਸੀਗਾ ਉਹਦੇ ਵਿੱਚ ਪਹਿਲਾਂ 167 ਸੀ ਉਹਨੂੰ 170 ਕੀਤਾ ਗਿਆ ਵਾ ਜਿਹੜਾ ਕਿ ਸਾਡੇ ਪੁਲਿਸ ਡਿਪਾਰਟਮੈਂਟ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇ ਵਾਲੀ ਗੱਲ ਹੈਗੀ ਆ ਕਿ ਸਾਡੇ ਪੁਲਿਸ ਦੇ ਹੱਕ ਵਿੱਚ ਆ ਔਰ ਆਮ ਪਬਲਿਕ ਦੇ ਹੱਕ ਵਿੱਚ ਵੀ ਜਾਂਦਾ ਕਾਨੂੰਨ ਇਹ ਤਾਂ ਜੋ ਕਿ ਇਸ ਇਹਨੂੰ ਇਸ ਕਰਕੇ ਅਸੀਂ ਤੁਹਾਡੇ ذریعے ਹਰ ਇਕੱਲੇ-ਇਕੱਲੇ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਤਾਂ ਜੋ ਕਿ ਹਰ ਇੱਕ ਨੂੰ ਇਸ ਕਾਨੂੰਨ ਬਾਰੇ ਜਾਣਕਾਰੀ ਹੋ ਜਾਵੇ ਹਾਂਜੀ ਇਹਦੀ ਟ੍ਰੇਨਿੰਗ ਜਿਹੜੀ ਆਲਰੇਡੀ ਹੋ ਚੁੱਕੀ ਆ ਉਹ ਸਾਡੇ ਫਿਜ਼ੀਕਲੀ ਟ੍ਰੇਨਿੰਗ ਹੋਈ ਆ ਫਲੋਰ ਹੋਈ ਆ ਸਾਡੀ ਜਾਣਖੇਲਾ ਹੋਈ ਆ ਟ੍ਰੇਨਿੰਗ ਸਾਡੀ ਜਿਹੜੀ ਆਫਲਾਈਨ ਹੋਈ ਆ ਉਹ ਸਾਡੇ ਪੁਲਸ ਲਾਈਨ ਦੇ ਵਿੱਚ ਇਹਨਾਂ ਦੀ ਟ੍ਰੇਨਿੰਗ ਹੋਈ ਆ